ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕੁਝ ਜ਼ਰੂਰੀ ਬੇਨਤੀਆਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ 15 ਨਵੰਬਰ ਨੂੰ ਪੁੰਨਿਆਂ ਦਾ ਪਵਿੱਤਰ ਦਿਹਾੜਾ ਹੈ। ਨਾਲ ਹੀ ਮੇਰੇ ਪਹਿਲੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ Guru nanak dev ji ਦਾ gurupurabh ਵੀ ਹੈ। ਇਸ ਦਿਨ ਨੂੰ ਆਪਾਂ ਖਾਸ ਤਰੀਕੇ ਦੇ ਨਾਲ ਮਨਾਉਣਾ ਹੈ। ਇਸ ਦਿਨ ਨੂੰ ਇਸ ਤਰੀਕੇ ਦੇ ਨਾਲ ਮਨਾਉਣਾ ਹੈ ਕਿ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਤੇ ਬਹੁਤ ਖੁਸ਼ ਹੋ ਜਾਣ, ਖੁਸ਼ ਹੋ ਕੇ ਸਾਡੇ ਉੱਤੇ ਮਿਹਰਬਾਨ ਹੋ ਜਾਣ, ਸਾਡੇ ਉੱਤੇ ਤਰਸ ਕਰਨ, ਤਰਸ ਕਰਕੇ ਸਾਡੀ ਜ਼ਿੰਦਗੀ ਦੀ ਸਾਰੀ ਗਰੀਬੀ ਕੱਟ ਦੇਣ। ਸੋ ਸਾਧ ਸੰਗਤ ਜੀ, ਆਪਾਂ ਆਪਣੇ ਦਿਨ ਦੀ ਸ਼ੁਰੂਆਤ ਕਿੰਜ ਕਰਨੀ ਹੈ? ਜੇਕਰ ਤੁਸੀਂ ਪਹਿਲਾਂ ਹੀ ਅੰਮ੍ਰਿਤ ਵੇਲੇ ਉੱਠਦੇ ਹੋ ਤਾਂ ਬੜੇ ਵੱਡੇ ਭਾਗਾਂ ਵਾਲੇ ਹੋ, ਚੰਗੇ ਕਰਮਾਂ ਵਾਲੇ ਹੋ, ਵਧਾਈ ਦੇ ਹੱਕਦਾਰ ਹੋ। ਤੁਹਾਨੂੰ ਜੇਕਰ ਤੁਸੀਂ ਅੰਮ੍ਰਿਤ ਵੇਲੇ ਦੇ ਵਿੱਚ ਪਹਿਲਾਂ ਨਹੀਂ ਉੱਠਦੇ ਤਾਂ ਫਿਰ ਇਸ ਦਿਨ ਨੂੰ ਅੰਮ੍ਰਿਤ ਵੇਲੇ ਜ਼ਰੂਰ ਉੱਠਣਾ ਹੈ। ਹਰ ਕੋਸ਼ਿਸ਼ ਕਰਿਓ ਕਿ ਉੱਠਣ ਦੀ ਅਲਾਰਮ ਦੀ ਸਹਾਇਤਾ ਵੀ ਚਾਹੇ ਲੈ ਲਓ ਜਾਂ ਫਿਰ ਘਰ ਦੇ ਕਿਸੇ ਜੀਅ ਨੂੰ ਕਹਿ ਦਿਓ ਕਿ ਮੈਨੂੰ ਅੰਮ੍ਰਿਤ ਵੇਲੇ ਦੇ ਵਿੱਚ ਉਠਾ ਦੇਣਾ। ਜੇ ਘਰ ਦਾ ਕੋਈ ਵੀ ਜੀਅ ਅੰਮ੍ਰਿਤ ਵੇਲੇ ਨਹੀਂ ਉੱਠਦਾ ਤਾਂ ਕਿਸੇ ਦੋਸਤ ਮਿੱਤਰ, ਕਿਸੇ ਰਿਸ਼ਤੇਦਾਰ, ਕਿਸੇ ਆਂਢ ਗੁਆਂਢ ਨੂੰ ਕਹਿ ਦੇਣਾ ਜਿਹੜਾ ਅੰਮ੍ਰਿਤ ਵੇਲੇ ਉੱਠਦਾ ਹੋਵੇ, ਕਿ ਸਾਨੂੰ ਫੋਨ ਕਰਕੇ ਜਾਂ ਆਵਾਜ਼ ਮਾਰ ਕੇ ਉਠਾ ਦਿਓ। ਪਰ ਹਰ ਕੋਸ਼ਿਸ਼ ਕਰਨੀ ਹੈ ਕਿ ਅੰਮ੍ਰਿਤ ਵੇਲੇ ਜ਼ਰੂਰ ਉੱਠਣਾ ਹੈ। ਪੁੰਨਿਆਂ ਤੋਂ ਇੱਕ ਦਿਨ ਪਹਿਲਾਂ ਜਿਹੜੀ ਰਾਤ ਹੈ, ਉਹ ਰਾਤ ਨੂੰ ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ ਸੌਣਾ ਕਿ ਸਤਿਗੁਰ ਸੱਚੇ ਪਾਤਸ਼ਾਹ, ਤੁਸੀਂ ਮੇਰੇ ਤੇ ਕਿਰਪਾ ਕਰਿਓ, ਜੇ ਮੈਨੂੰ ਖੁਦ ਅੰਮ੍ਰਿਤ ਵੇਲੇ ਦੇ ਵਿੱਚ ਉੱਠਣ ਦਾ ਉੱਦਮ ਤਾਕਤ ਦੇਣਾ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਤੋਂ ਬਿਨਾਂ ਆਪਾਂ ਅੰਮ੍ਰਿਤ ਵੇਲੇ ਨਹੀਂ ਉੱਠ ਸਕਦੇ। ਇਸ ਲਈ ਰਾਤ ਨੂੰ ਹੀ ਆਪਣੇ ਗੁਰੂ ਨਾਨਕ ਪਾਤਸ਼ਾਹ ਅੱਗੇ ਅਰਦਾਸਾਂ, ਬੇਨਤੀਆਂ, ਅਰਜ਼ੀਆਂ ਕਰਨੀਆਂ, ਤਰਲੇ ਕਰਨੇ ਕਿ ਸੱਚੇ ਪਾਤਸ਼ਾਹ ਸਾਨੂੰ ਅੰਮ੍ਰਿਤ ਵੇਲੇ ਦਾ ਜਾਗਣਾ ਬਖਸ਼ਣਾ, ਕਿਉਂਕਿ ਅੰਮ੍ਰਿਤ ਵੇਲੇ ਗੁਰੂ ਨਾਨਕ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੀ ਮਿੱਠੀ ਨਿੱਘੀ ਪਿਆਰੀ ਗੋਦ ਦਾ ਨਿੱਘ ਮਾਣ ਸਕੀਏ। ਜੇਕਰ ਪੁੰਨਿਆਂ ਵਾਲੇ ਦਿਨ ਇਸ ਵੱਡੇ ਦਿਨ ਤੇ ਇਹ ਨਿੱਘ ਮਿਲ ਗਿਆ ਤਾਂ ਅਸੀਂ ਸੋਚ ਵੀ ਨਹੀਂ ਸਕਦੇ ਕਿ ਸਾਡੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਕਿੰਨੇ ਮਿਹਰਬਾਨ ਹੋਣਗੇ। ਤਾਂ ਪਹਿਲਾ ਕੰਮ ਅੰਮ੍ਰਿਤ ਵੇਲੇ ਜ਼ਰੂਰ ਉੱਠਣਾ ਹੈ, ਕਿਉਂਕਿ ਇਹੀ ਸਭ ਤੋਂ ਕੀਮਤੀ ਭੇਟਾ ਹੈ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਅੰਮ੍ਰਿਤ ਵੇਲੇ ਉੱਠਣਾ, ਉੱਠ ਕੇ ਉੱਠਦਿਆਂ ਸਾਰ ਜਿੰਨੀ ਵਾਰ ਵੀ ਵਾਹਿਗੁਰੂ ਜੀ ਦਾ ਜਾਪ ਕਰ ਸਕੋ, ਵਾਹਿਗੁਰੂ ਜੀ ਦਾ ਜਾਪ ਕਰਨਾ। ਜੇ ਇਸ਼ਨਾਨ ਨਹੀਂ ਕੀਤਾ ਗਿਆ ਤਾਂ ਕੋਈ ਗੱਲ ਨਹੀਂ, ਉੱਠਦਿਆਂ ਸਾਰ, ਅੱਖ ਖੋਲ੍ਹਦਿਆਂ ਸਾਰ ਬਿਸਤਰ ਤੇ ਲੰਮੇ ਪਏ ਪਏ ਜਾਂ ਫਿਰ ਉੱਠ ਕੇ ਬੈਠ ਕੇ ਵਾਹਿਗੁਰੂ ਵਾਹਿਗੁਰੂ ਜਪਣਾ ਹੈ। ਫਿਰ ਵਾਹਿਗੁਰੂ ਜੀ ਦਾ ਹਰ ਚੀਜ਼ ਦੇ ਲਈ ਸ਼ੁਕਰਾਨਾ ਕਰਨਾ ਹੈ। ਫਿਰ ਉਸ ਤੋਂ ਬਾਅਦ ਧਰਤੀ ਦੇ ਉੱਤੇ ਆਪਣੇ ਪੈਰ ਪਾਉਣੇ ਹਨ। ਫਿਰ ਸਿੱਧਾ ਪਹਿਲਾਂ ਇਸ਼ਨਾਨ ਕਰਨਾ ਹੈ। ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰਨਾ ਹੈ। ਭਾਵੇਂ ਤੁਸੀਂ ਇੱਕ ਪਾਠ japjisahib ਦਾ ਕਰ ਲੈਣਾ, ਪਰ ਗੁਰਬਾਣੀ ਦਾ ਪਾਠ ਜ਼ਰੂਰ ਕਰਨਾ। ਇਹ ਸਵੇਰੇ ਸਵੇਰ ਇਸ ਤਰੀਕੇ ਦੇ ਨਾਲ ਸਾਡੀ ਕੀਤੀ ਹੋਈ ਦਿਨ ਦੀ ਸ਼ੁਰੂਆਤ ਸਾਡੀ ਜ਼ਿੰਦਗੀ ਨੂੰ ਬਦਲ ਸਕਦੀ ਹੈ। ਸਾਡੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿੰਨੀ ਕਿਰਪਾ ਹੋ ਸਕਦੀ ਹੈ, ਇਹ ਅਸੀਂ ਸੋਚ ਵੀ ਨਹੀਂ ਸਕਦੇ। ਤਾਂ ਅੰਮ੍ਰਿਤ ਵੇਲੇ ਉੱਠਣਾ ਹੈ, ਗੁਰੂ ਮੰਤਰ, mool mantar ਜਾਪ, ਗੁਰਬਾਣੀ ਦਾ ਪਾਠ ਜ਼ਰੂਰ ਕਰਨਾ ਹੈ ਅਤੇ ਕੁਝ ਦੇਰ ਤੱਕ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਜ਼ਰੂਰ ਲਗਵਾਉਣੀ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ, ਇਸ ਦਿਨ ਪ੍ਰਕਾਸ਼ ਪੁਰਬ, ਇਸ ਦਿਨ gurupurabh ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਹੈ। ਜੋ ਵੀ ਮੰਗੋਗੇ ਮਿਲ ਜਾਵੇਗਾ। ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਨਾਮ ਦਾ ਜਾਪ ਕਰ ਲੈਣਾ, ਨਾਮ ਦਾ ਸਿਮਰਨ ਕਰ ਲੈਣਾ। ਜੇਕਰ ਗੁਰੂ ਨਾਨਕ ਪਾਤਸ਼ਾਹ ਜੀ ਦੀ ਸਿਫਤ ਦੇ ਵਿੱਚ ਕੋਈ ਸ਼ਬਦ ਦਾ ਉਚਾਰਨ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਉਹ ਉਚਾਰਨ ਕਰ ਲਓ, ਗਾ ਕੇ ਕਰ ਲਓ, ਭਾਵੇਂ ਉੱਚੀ ਆਵਾਜ਼ ਵਿੱਚ ਕਰ ਲਓ ਤੇ ਭਾਵੇਂ ਮੂੰਹ ਦੇ ਵਿੱਚ ਜਾਪ ਕਰ ਲਓ। ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਮ ਦਾ ਸਿਮਰਨ ਕਰਿਓ ਜਾਂ ਫਿਰ ਕਿਸੇ ਸ਼ਬਦ ਦਾ ਜਾਪ ਕਰਿਓ। ਦੇਖਣਾ ਸਤਿਗੁਰ ਸੱਚੇ ਪਾਤਸ਼ਾਹ ਸਾਡੀ ਇਹ ਬੇਸੁਰੀ ਭੈੜੀ ਜਿਹੀ ਆਵਾਜ਼ ਸੁਣ ਕੇ ਵੀ ਬੜੇ ਖੁਸ਼ ਹੋਣਗੇ ਕਿ ਮੇਰਾ ਧੀ ਜਾਂ ਪੁੱਤ ਮੇਰੇ ਪਿਆਰ ਦੇ ਵਿੱਚ, ਮੇਰੀ ਯਾਦ ਦੇ ਵਿੱਚ ਬੈਠਾ ਹੈ, ਮੇਰੀ ਖੁਸ਼ੀ ਦੇ ਵਿੱਚ ਸ਼ਾਮਲ ਹੋਇਆ ਹੈ। ਸਤਿਗੁਰ ਸੱਚੇ ਪਾਤਸ਼ਾਹ ਬੜੇ ਮਿਹਰਬਾਨ ਹੋਣਗੇ। ਤਾਂ ਇਹ ਵੱਡਾ ਦਿਨ ਹੈ, ਇਹ ਵੱਡੇ ਮੌਕੇ ਹਨ ਸਾਡੇ ਲਈ, ਇਸ ਮੌਕੇ ਨੂੰ ਗਵਾਉਣਾ ਨਹੀਂ ਹੈ। ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਚੌਂਕੜਾ ਮਾਰ ਕੇ ਬੈਠ ਜਾਣਾ ਹੈ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਵਾਉਣੀ ਹੈ। ਜਦੋਂ ਪਿਆਰ ਦੇ ਵਿੱਚ ਭਿੱਜ ਕੇ ਅੰਮ੍ਰਿਤ ਵੇਲੇ ਦੇ ਵਿੱਚ ਇਸ ਤਰੀਕੇ ਦੇ ਨਾਲ ਆਪਾਂ ਆਪਣੇ ਗੁਰੂ ਚਰਨਾਂ ਦੇ ਵਿੱਚ ਅਰਜ਼ੀਆਂ ਲਗਾਵਾਂਗੇ, ਅਰਦਾਸਾਂ ਬੇਨਤੀਆਂ ਕਰਾਂਗੇ, ਤਾਂ ਸਤਿਗੁਰ ਸੱਚੇ ਪਾਤਸ਼ਾਹ ਤਰਸ ਦੇ ਘਰ ਦੇ ਵਿੱਚ ਆ ਕੇ ਸੱਚਮੁੱਚ ਸਾਡੀ ਜਨਮਾਂ ਜਨਮਾਂ ਦੀ ਮੁਹਤਾਜੀ ਕੱਟ ਦੇਣਗੇ। ਇਸ ਕਰਕੇ ਇਸ ਮੌਕੇ ਨੂੰ ਗਵਾਉਣਾ ਨਹੀਂ ਹੈ ਅਤੇ ਇਸ ਦਿਨ ਗੁਰੂ ਘਰੇ ਜ਼ਰੂਰ ਜਾਣਾ ਹੈ। ਅੱਗੋਂ ਪਿੱਛੋਂ ਜਾਂਦੇ ਹੋ ਭਾਵੇਂ ਨਹੀਂ ਜਾਂਦੇ, ਪਰ ਇਸ ਦਿਨ ਗੁਰੂ ਘਰੇ ਜਾਣਾ ਹੈ। ਆਪਣੇ ਗੁਰੂ ਦੇ ਲਈ ਸਮਾਂ ਕੱਢਣਾ ਹੈ। ਚੰਗਾ ਹੋਵੇਗਾ ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਕੜਾਹ ਪ੍ਰਸ਼ਾਦ ਦੀ ਦੇਗ ਬਣਾਉਂਦੇ ਹੋ ਜਾਂ ਘਰੋਂ ਕੜਾਹ ਪ੍ਰਸ਼ਾਦ ਦੇਗ ਬਣਾ ਕੇ ਗੁਰੂ ਘਰੇ ਲੈ ਕੇ ਜਾਂਦੇ ਹੋ, ਜਾਂ ਫਿਰ ਗੁਰੂ ਘਰ ਦੇ ਵਿੱਚ ਬਣ ਰਹੀ ਕੜਾਹ ਪ੍ਰਸ਼ਾਦ ਦੀ ਦੇਗ ਵਿੱਚ ਆਪਣੀ ਸੇਵਾ, ਆਪਣਾ ਹਿੱਸਾ ਪਾਉਂਦੇ ਹੋ। ਜਿਸ ਵੀ ਤਰੀਕੇ ਦੇ ਨਾਲ ਤੁਸੀਂ ਕੋਈ ਵੀ ਸੇਵਾ ਕਰਨੀ ਚਾਹੁੰਦੇ ਹੋ, ਕਰਨੀ ਹੈ। ਜੋ ਵੀ ਭੇਟਾ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਭੇਟ ਕਰਨਾ ਚਾਹੁੰਦੇ ਹੋ, ਦਿਲ ਖੋਲ੍ਹ ਕੇ ਭੇਟ ਕਰਨਾ। ਅੱਗੋਂ ਸਤਿਗੁਰ ਸੱਚੇ ਪਾਤਸ਼ਾਹ ਆਪਣੇ ਘਰ ਦੇ ਖਜ਼ਾਨੇ ਦੀਆਂ ਚਾਬੀਆਂ ਹੀ ਲੈ ਕੇ ਬੈਠੇ ਨੇ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਹੈ। ਉੱਪਰੋਂ ਸੁਭਾਅ ਹੀ ਬੜਾ ਦਿਆਲੂ ਹੈ, ਬੜੀ ਛੇਤੀ ਤਰਸ ਦੇ ਵਿੱਚ ਆ ਜਾਂਦੇ ਨੇ ਤੇ ਨਿਮਾਣੇ ਹੋ ਕੇ ਢਹਿ ਜਾਂਦੇ ਹਨ। ਕੁਝ ਬਣ ਕੇ ਨਹੀਂ ਜਾਣਾ, ਨਿਮਾਣੇ ਹੋ ਕੇ ਜਾਣਾ ਹੈ। ਜਾ ਕੇ ਦੋਵੇਂ ਹੱਥ ਜੋੜ ਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਕਰਨੀ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ, ਤੇਰੇ ਘਰ ਗਰੀਬ ਆਇਆ ਹੈ, ਤੇਰੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਵਿੱਚੋਂ ਸਤਿਗੁਰ ਸੱਚੇ ਪਾਤਸ਼ਾਹ ਇਹ ਦਾਤ, ਇਹ ਭੇਟਾ ਭੇਟ ਕਰਨ ਆਇਆ ਹਾਂ, ਇਸ ਨੂੰ ਪ੍ਰਵਾਨ ਕਰਿਓ। ਕਿਤੇ ਕਿਸੇ ਵੀ ਚੀਜ਼ ਦਾ ਮਾਣ ਹੰਕਾਰ ਨਾ ਕਰ ਬੈਠਣਾ। ਕੋਈ ਭੇਟਾ ਲੈ ਕੇ ਗਏ ਹੋ, ਕੋਈ ਸੰਗਤ ਦੀ ਸੇਵਾ ਕਰ ਰਹੇ ਹੋ, ਕੋਈ ਮਾਇਆ ਦਾ ਮੱਥਾ ਟੇਕਿਆ, ਕਿਸੇ ਵੀ ਚੀਜ਼ ਦਾ ਕਿਤੇ ਵੀ ਮਾਣ ਹੰਕਾਰ ਨਾ ਕਰ ਬੈਠਣਾ। ਜਾ ਕੇ ਇਹੋ ਕਹਿਣਾ ਕਿ ਸਤਿਗੁਰ ਸੱਚੇ ਪਾਤਸ਼ਾਹ, ਤੇਰੇ ਘਰ ਗਰੀਬ ਆਇਆ ਹੈ। ਸਤਿਗੁਰ ਸੱਚੇ ਪਾਤਸ਼ਾਹ ਦੇ ਅੱਗੇ ਦੋਵੇਂ ਹੱਥ ਜੋੜ ਕੇ ਅਰਦਾਸਾਂ ਬੇਨਤੀਆਂ ਕਰਨੀਆਂ ਕਿ ਸੱਚੇ ਪਾਤਸ਼ਾਹ, ਅੱਜ ਤੁਸੀਂ ਮੇਰੇ ਤੇ ਬਹੁਤ ਕਿਰਪਾ ਕੀਤੀ ਹੈ। ਤੁਸੀਂ ਮੈਨੂੰ ਅੰਮ੍ਰਿਤ ਵੇਲੇ ਦੇ ਵਿੱਚ ਖੁਦ ਆਪ ਉਦਮ ਬਲ ਦੇ ਕੇ ਉਠਾਇਆ ਹੈ, ਆਪਣੀ ਗੋਦ ਦੇ ਵਿੱਚ ਬਿਠਾ ਕੇ ਆਪਣਾ ਨਾਮ ਜਪਾਇਆ ਹੈ। ਤੁਸੀਂ ਮੈਨੂੰ ਗੁਰੂ ਘਰੇ ਆਪ ਬੁਲਾਇਆ ਹੈ। ਮੇਰੇ ਸੱਚੇ ਪਾਤਸ਼ਾਹ, ਤੁਸੀਂ ਮੇਰੇ ਤੇ ਅੱਜ ਬਹੁਤ ਤਰਸ ਕੀਤਾ ਹੈ। ਇਹ ਤਰਸ ਰੋਜ਼-ਰੋਜ਼ ਕਰਿਓ। ਮੈਨੂੰ ਰੋਜ਼ ਅੰਮ੍ਰਿਤ ਵੇਲੇ ਦੇ ਵਿੱਚ ਉੱਠਣਾ ਬਖਸ਼ ਦਿਓ, ਮੈਨੂੰ ਰੋਜ਼ ਅੰਮ੍ਰਿਤ ਵੇਲੇ ਦੇ ਨਿਤਨੇਮ ਬਖਸ਼ ਦਿਓ, ਮੈਨੂੰ ਰੋਜ਼ ਗੁਰੂ ਘਰੇ ਆਉਣ ਦਾ ਬਲ ਉਦਮ ਬਖਸ਼ ਦਿਓ ਸੱਚੇ ਪਾਤਸ਼ਾਹ, ਕਿਉਂਕਿ ਸੰਗਤ ਜੀ ਬਹੁਤ ਵੱਡਾ ਦਿਨ ਹੈ। ਇਸ ਵੱਡੇ ਦਿਨ ਦੇ ਵਿੱਚ ਕੋਈ ਛੋਟੀ ਮੰਗ ਨਹੀਂ ਮੰਗਣੀ। ਜੇ ਮੰਗਣਾ ਹੈ ਤਾਂ ਬਸ ਅੰਮ੍ਰਿਤ ਵੇਲਾ ਮੰਗਣਾ ਹੈ, ਅੰਮ੍ਰਿਤ ਵੇਲੇ ਦਾ ਨਾਮ ਮੰਗਣਾ ਹੈ, ਗੁਰੂ ਸਾਹਿਬ ਜੀ ਦੇ ਖੁੱਲ੍ਹੇ ਦਰਸ਼ਨ ਦੀਦਾਰੇ ਮੰਗਣੇ ਨੇ, ਕਿਉਂਕਿ ਜੇ ਇਹ ਚੀਜ਼ਾਂ ਮਿਲ ਗਈਆਂ ਤਾਂ ਜ਼ਿੰਦਗੀ ਦੀ ਸਾਰੀ ਮੁਹਤਾਜੀ, ਸਾਰੀ ਗਰੀਬੀ ਦੂਰ ਹੋ ਜਾਣੀ ਹੈ। ਸਤਿਗੁਰ ਸੱਚੇ ਪਾਤਸ਼ਾਹ ਨੇ ਬਿਨਾਂ ਬੋਲਿਆਂ, ਬਿਨਾਂ ਮੰਗਿਆਂ ਹੀ ਇਹ ਸਭ ਦਾਤਾਂ, ਜਿਨ੍ਹਾਂ ਨੂੰ ਕਮਾਉਣ ਦੇ ਲਈ, ਜਿਨ੍ਹਾਂ ਨੂੰ ਪ੍ਰਾਪਤ ਕਰਨ ਦੇ ਲਈ ਅਸੀਂ ਭੱਜੇ ਫਿਰਦੇ ਹਾਂ, ਉਹ ਸੱਚੇ ਪਾਤਸ਼ਾਹ ਜੀ ਨੇ ਝੋਲੀ ਦੇ ਵਿੱਚ ਪਾ ਦੇਣੀਆਂ ਨੇ। ਕਿਉਂਕਿ ਅੰਤਰਜਾਮੀ ਪਾਤਸ਼ਾਹ ਬੜੇ ਦਿਆਲੂ ਨੇ, ਬੜੇ ਕਿਰਪਾਲੂ ਨੇ। ਤਾਂ ਜੋ ਵੀ ਮੇਰੇ ਭੈਣ ਭਰਾ ਅੱਗੋਂ ਪਿੱਛੋਂ ਗੁਰੂ ਘਰੇ ਨਹੀਂ ਜਾਂਦੇ ਜਾਂ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ, ਗੁਰਬਾਣੀ ਦਾ ਪਾਠ ਵੀ ਨਹੀਂ ਕੀਤਾ ਜਾਂਦਾ, ਤਾਂ ਇਹ ਦਿਨ ਜ਼ਰੂਰ ਸੰਭਾਲੋ, ਇਹ ਮੌਕਾ ਸੰਭਾਲੋ, ਬੜਾ ਵੱਡਾ ਦਿਨ ਹੈ। ਧੰਨ ਧੰਨ ਸ਼੍ਰੀ Guru nanak dev ji ਦਾ gurupurabh ਹੈ। ਇਹ ਵੇਲੇ ਨੂੰ ਮੰਗਣਾ, ਕਿਉਂਕਿ ਇਹ ਵੇਲਾ ਮਿਲ ਗਿਆ ਸਮਝੋ ਸਭ ਕੁਝ ਮਿਲ ਗਿਆ।
ਜਿਸ ਦਿਨ ਵੀ ਅੰਮ੍ਰਿਤ ਵੇਲੇ ਉੱਠੋ, ਉੱਠਦਿਆਂ ਸਾਰ ਪਹਿਲਾਂ ਅਗਲੇ ਦਿਨ ਦਾ ਅੰਮ੍ਰਿਤ ਵੇਲਾ ਮੰਗਣਾ ਚਾਹੀਦਾ ਹੈ, ਅੰਮ੍ਰਿਤ ਵੇਲੇ ਦਾ ਨਾਮ ਮੰਗਣਾ ਚਾਹੀਦਾ ਹੈ। ਇਹ ਤਾਂ ਜੋ ਮੇਰੇ ਭੈਣ ਭਰਾ ਰੋਜ਼-ਰੋਜ਼ ਅੰਮ੍ਰਿਤ ਵੇਲੇ ਨਹੀਂ ਉੱਠ ਪਾਉਂਦੇ, ਰੋਜ਼-ਰੋਜ਼ ਗੁਰੂ ਘਰੇ ਨਹੀਂ ਜਾ ਪਾਉਂਦੇ, ਫਿਰ ਜਿਹੜੇ ਪਹਿਲਾਂ ਰੋਜ਼ਾਨਾ ਅੰਮ੍ਰਿਤ ਵੇਲੇ ਉੱਠਦੇ ਨੇ, ਗੁਰੂ ਘਰੇ ਜਾਂਦੇ ਨੇ, ਉਹਨਾਂ ਅੱਗੇ ਬੇਨਤੀ ਕਰਨੀ ਹੈ ਕਿ ਪਹਿਲਾਂ ਨਾਲੋਂ ਜ਼ਿਆਦਾ ਨਿਤਨੇਮ ਕਰਨਾ ਹੈ, ਵੱਧ ਤੋਂ ਵੱਧ ਗੁਰਬਾਣੀ ਦਾ ਪਾਠ ਕਰਨਾ ਹੈ, ਗੁਰੂ ਘਰੇ ਜਾ ਕੇ ਸੇਵਾ ਕਰਨੀ, ਸਿਮਰਨ ਕਰਨਾ, ਵੱਧ ਤੋਂ ਵੱਧ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਵਾਉਣੀ, ਗੁਰੂ ਸਾਹਿਬ ਜੀ ਦੇ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ। ਜੇ ਅਸੀਂ ਖੁਸ਼ ਹੋਏ ਤੇ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਅੰਤਾਂ ਦੇ ਖੁਸ਼ ਹੋਣਗੇ। ਬਾਬਾ ਨੰਦ ਸਿੰਘ ਜੀ ਅਕਸਰ ਬਚਨ ਕਰਦੇ ਸਨ ਕਿ ਜੋ ਗੁਰੂ ਘਰੇ ਜਾ ਕੇ ਗੁਰੂ ਦੀਆਂ ਰੌਣਕਾਂ ਵਧਾਉਂਦੇ ਨੇ, ਸਤਿਗੁਰ ਸੱਚੇ ਪਾਤਸ਼ਾਹ ਉਹਨਾਂ ਦੇ ਘਰਾਂ ਦੀਆਂ ਰੌਣਕਾਂ ਵਧਾਉਂਦੇ ਨੇ, ਉਹਨਾਂ ਦੇ ਘਰਾਂ ਦੀਆਂ ਖੁਸ਼ੀਆਂ ਵਧਾਉਂਦੇ ਨੇ। ਤਾਂ ਇਸ ਦਿਨ ਗੁਰੂ ਘਰੇ ਜ਼ਰੂਰ ਜਾਣਾ ਹੈ, ਵੱਧ ਤੋਂ ਵੱਧ ਗੁਰਬਾਣੀ ਦਾ ਪਾਠ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।